ਵੀ ਆ ਜਾ ਪਰਾਂ, ਕੱਪੜੇ ਕੱਢ ਲਈਏ ਪਹਿਲਾਂ, ਮੈਨੂੰ ਕੱਲੀ ਨੂੰ ਸਤਾਵ ਆ ਵੀ। ਇੱਧਰ ਆ, ਕਢਾ ਮੇਰੇ ਨਾਲ ਕੱਪੜੇ। ਤੇਰੇ ਡੈਡੀ ਦੇ ਕੱਪੜੇ ਇੱਧਰਲੇ ਬੰਨੇ ਰੱਖੇ ਸੀ ਕਿ ਉੱਧਰਲੇ ਬੰਨੇ ਰੱਖੇ ਸੀਗੇ? ਤੇ ਡੈਡੀ ਵਾਲੇ ਇੱਧਰ ਸੀਗੇ ਮੇਰੇ ਹਿਸਾਬ ਨਾਲ। ਪਹਿਲਾਂ ਉਹਨਾਂ ਦੇ ਕੱਢ ਲਈ, ਉਹਨਾਂ ਨੇ ਰੌਲਾ ਪਾਉਣਾ, ਆਹ ਵਾਲੀ ਜੈਕਟ ਹੀ ਚਾਹੀਦੀ ਮੈਨੂੰ, ਆਹ ਵਾਲੀ ਜੈਕਟ ਹੀ ਚਾਹੀਦੀ ਹੈ। ਆਏ, ਆਏ, ਲੱਕ ਭਾਵੇਂ ਮੇਰਾ ਰਹਿ ਜੇ, ਤੁਸੀਂ ਨਾ ਵੜਿਓ ਕੋਈ ਨਾਲ ਮੇਰੇ ਕੱਢਣ ਨੂੰ ਕੱਪੜੇ। ਆਏ ਹਾਏ ਰੱਬਾ, ਹਾਏ। ਇੱਕ ਵਾਰੀ ਆਪਣੇ ਨਾ ਤੂੰ ਵੇਖ ਲੈ ਵੀ ਜਿਹੜੇ ਜਿਹੜੇ ਤੇਰੇ ਗਰਮੀਆਂ ਵਾਲੇ ਕੱਪੜੇ ਉਹ ਸਾਈਡ ਤੇ ਰੱਖ ਦੇ ਤੇ ਬਾਕੀ ਮੈਂ ਕੱਢਣ ਡਈ ਆ ਵੀ ਹੈ। ਆ ਗਰਮੀਆਂ ਵਾਲੇ ਕੱਪੜੇ ਮੈਂ ਰੱਖ ਲਾਂ। ਇੱਕ ਤੇ ਆਹ ਜੱਬ ਨਹੀਂ ਮੁੱਕਦਾ, ਗਰਮੀਆਂ ਵਾਲੇ ਕੱਢੋ, ਸਰਦੀਆਂ ਵਾਲੇ ਰੱਖੋ। ਹਾਏ ਹਾਏ, ਸਤਾਈ ਪਈ ਜਾਨ। ਇੱਕ ਪਤਾ ਨਹੀਂ ਤੁਹਾਡਾ ਆਹ ਵਾਲੀ ਜੈਕਟ ਹੀ ਚਾਹੀਦੀ ਮੈਨੂੰ, ਆਹ ਵਾਲੀ ਜੈਕਟ ਹੀ ਚਾਹੀਦੀ। ਇੱਕਦਮ ਕਿੱਥੋਂ ਮੈਂ ਪ੍ਰਗਟ ਕਰਦਾ ਤੁਹਾਨੂੰ? ਇੱਕ ਦੇ ਅੱਧਾ ਦਿਨ ਤੇ ਲੱਗਦਾ ਨਾ ਹੁਣ ਚੀਜ਼ਾਂ ਸੈੱਟ ਹੋਣ ਤੇ ਵੀ। ਆਹ ਫੜ ਕੱਪੜੇ, ਚੱਲ ਗਰਮੀਆਂ ਵਾਲੇ ਰਖਾ। ਕੱਪੜੇ ਕੱਢਣੇ ਆ ਤੇ ਕੱਪੜੇ ਧੋਣੇ ਵੀ ਜ਼ਰੂਰੀ ਆ। ਇਹੋ ਤੇ ਜੱਬ ਹੁੰਦਾ ਵਾ, ਰੱਖਣ ਲੱਗਿਆਂ ਵੀ ਧੋ, ਕੱਢਣ ਲੱਗਿਆਂ ਵੀ ਧੋ। ਖੁਰਕ ਪੈ ਗਈ ਨਾ ਤੇ ਬਾਅਦ ਚ ਵੇਂਦੀ ਫਿਰੇਂਗੀ, ਹਫਤਾ ਨਹੀਂ ਜਾਣੀ। ਆਹੋ, ਤੂੰ ਧਵਾ ਮੇਰੇ ਨਾਲ ਜਿਹੜੇ ਹੋਰ ਹੈਗੇ ਨਾ, ਤੂੰ ਕੱਢ ਕੇ ਲਿਆ। ਧੋਣ ਮੈਂ ਦਈ ਨਾ, ਤੈਨੂੰ ਕੀ ਲੱਗੇ? ਆਹੋ, ਲਿਆ ਫੜ ਕੇ ਮੈਂ ਧੋਵਾਂ ਸਾਰੇ। ਹਾਏ, ਸਾਰਿਆਂ ਦੇ ਸੂਟ ਨਿਕਲ ਆਏ।